ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੱਡਿਆਂ ਛੋਟਿਆਂ ਨੂੰ ਮੇਰੀ ਬੇਨਤੀ ਹੈ, ਔਰ ਬੜਾ ਹੀ ਗੰਭੀਰ ਮਸਲਾ ਜੇ। ਪਿੱਛੇ ਜਿਹੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਵੱਲੋਂ ਮਹਿਤਾ ਵਿਖੇ ਇੱਕ ਮੀਟਿੰਗ ਕੀਤੀ ਗਈ ਸੀ ਕਿ 500 ਬੰਦਾ ਟਕਸਾਲ ਦਾ ਪਿੰਡ ਬਾਦਲ ਵਿਖੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਘਿਰਾਓ ਕਰੂਗਾ। ਅਖਬਾਰ 'ਚ ਖਬਰ ਲੱਗੀ ਸੀ ਕਿ ਉੱਥੇ ਹਰ ਮਹੀਨੇ ਜਾ ਕੇ ਜਾਪ ਕਰਿਆ ਕਰਨਗੇ। ਔਰ ਮੈਂ ਬਾਬਾ ਜੀ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਬਾਬਾ ਜੀ, ਇਸ ਤੇ ਦੁਬਾਰਾ ਵਿਚਾਰ ਕਰੋ, ਇਹ ਤੁਹਾਨੂੰ ਸੋਭਾ ਨਹੀਂ ਦਿੰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਘਰ ਘਿਰਾਓ ਕਰਨ ਦਾ ਕੋਈ ਫਾਇਦਾ ਨਹੀਂ ਆ। ਅੱਜ ਸਮੁੱਚੀ ਕੌਮ, ਗੁਰੂ ਨਾਨਕ ਨਾਮ ਲੇਵਾ ਸੰਗਤ ਬਾਦਲ ਸਾਹਿਬ ਦੇ ਨਾਲ ਚੱਟਾਨ ਵਾਂਗ ਖੜ੍ਹੀ ਹੈ। ਔਰ ਜਿਹੜਾ ਕੰਮ ਵਾ ਕਿ ਉੱਥੇ ਜਾ ਕੇ ਪਾਠ ਕਰਾਂਗੇ, ਔਰ ਜੋ ਮੈਂ ਸਮਝਦਾ ਕਿ ਜਿਹੜੀਆਂ ਸਿੱਖ ਸੰਸਥਾਵਾਂ ਵਾ, ਟਕਸਾਲਾਂ ਵਾ, ਜਥੇਬੰਦੀਆਂ ਨੇ, ਇਹਨਾਂ ਨੂੰ ਧਾਰਮਿਕ ਪ੍ਰਚਾਰ ਦੇ ਉਪਰਾਲੇ ਕਰਨੇ ਚਾਹੀਦੇ ਆ, ਨਾ ਕਿ ਸਿੱਖ ਕੌਮ ਦੇ ਆਗੂਆਂ ਦੇ ਘਰਾਂ ਦਾ ਘਿਰਾਓ ਕਰਨਾ ਚਾਹੀਦਾ। ਜੋ ਵੀ ਪੰਜਾਬ ਦੀ ਵਾਗਡੋਰ ਵਾ, ਪੰਜਾਬ ਸਿਰਫ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ ਸੁਰੱਖਿਅਤ ਹੈ। ਤੇ ਤੁਹਾਨੂੰ ਇਹ ਜਿਹੜਾ ਘਿਰਾਓ ਕਰਨ ਵਾਲਾ ਜਿਹੜਾ ਤੁਹਾਡਾ ਫੈਸਲਾ, ਇਹਨੂੰ ਰੱਦ ਕਰ ਦੇਣਾ ਚਾਹੀਦਾ। ਤੇ ਜੇ ਤੁਸੀਂ ਪਾਠ ਹੀ ਕਰਨਾ ਵਾ ਤੇ ਉਹ ਤੇ ਆਪਾਂ ਗੁਰੂ ਘਰਾਂ ਦੇ ਵਿੱਚ ਵੀ ਬਹਿ ਕੇ ਕਰ ਸਕਦੇ ਹਾਂ। ਔਰ ਮੈਨੂੰ ਬੜੀ ਹੈਰਾਨਗੀ ਆਉਂਦੀ ਹੈ ਕਿ ਜਿੰਨੀ ਵੀ ਜਥੇਬੰਦੀਆਂ ਵਾ, ਜਿੰਨੀਆਂ ਵੀ, ਸ਼ੰਭੂ ਬਾਰਡਰ ਤੇ ਲਾ ਲਓ, ਕਿਤੇ ਬਾਰਡਰ ਤੇ ਲਾ ਦਿਓ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਜਾਣਗੇ, ਕਹਿੰਦੇ ਜੀ ਪਾਠ ਜੀ ਪ੍ਰਕਾਸ਼ ਕਰਤਾ। ਜੇ ਅਜਨਾਲੇ ਥਾਣੇ ਦਾ ਹੋਇਆ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਗਏ। ਜਿੱਥੇ ਵੀ ਹੋਇਆ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਗਏ ਤੇ ਪਾਠ ਕਰਨ ਲੱਗ ਪਏ। ਕਾਰਨ ਪਤਾ ਕੀ ਹੁੰਦਾ? ਕਿ ਸਿੱਖ ਕੌਮ, ਸਿੱਖ ਜਥੇਬੰਦੀਆਂ ਗੁਰਬਾਣੀ ਦਾ ਆਸਰਾ ਲੈ ਕੇ ਤੇ ਆਪਣੀ ਵਾਹ ਵਾਹ ਖੱਟਦੇ ਆ, ਕਿਉਂਕਿ ਜੇ ਤੁਸੀਂ ਰੋਸ ਪ੍ਰਦਰਸ਼ਨ ਕਰਨਾ ਤੇ ਉੱਦਾਂ ਕਰ ਲਓ, ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਸ਼ੁਰੂ ਕਰੋਗੇ, ਪਾਠ ਆਰੰਭ ਸ਼ੁਰੂ ਕਰ ਦੇਣਾ, ਤੇ ਜੇ ਤੁਹਾਡੇ ਨਾਲ ਕੋਈ ਵਧੀਕੀ ਕੋਈ ਗੱਲਬਾਤ ਹੁੰਦੀ, ਫਿਰ ਤੁਸੀਂ ਕਹਿਣਾ, ਵੇਖਿਆ ਨਾ, ਉਹ ਤੇ ਸ਼ਾਂਤਮਈ ਪਾਠ ਕਰਨ ਡਏ ਸੀ ਤੇ ਇਹਨਾਂ ਨੇ ਕਾਰਵਾਈ ਕਰਤੀ ਜੀ, ਇਹਨਾਂ ਨੇ ਜ਼ੁਲਮ ਕਰਤਾ ਸਿੱਖਾਂ ਦੇ ਉੱਤੇ। ਇਹ ਕਿਤੇ ਵੀ ਨਹੀਂ ਲਿਖਿਆ ਕਿ ਕਿਤੇ ਤੁਸੀਂ ਧਰਨਾ ਲਾਓ ਜਾਂ ਘਿਰਾਓ ਕਰੋ ਤੇ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲਓ ਜਾਂ ਗੁਟਕੇ ਲੈ ਕੇ ਬਹਿ ਜਾਓ ਜਾਂ ਪਾਠ ਕਰਨ ਡਹਿ ਪਏ। ਪਾਠ ਕਰਨਾ ਤੇ ਘਰੇ ਕਰ ਲਿਆ ਕਰੋ, ਗੁਰੂ ਘਰ ਜਾ ਕੇ ਕਰਿਆ ਕਰੋ। ਆਪਣੇ ਨਿੱਜੀ ਸੁਆਰਥਾਂ ਵਾਸਤੇ ਗੁਰੂ ਗ੍ਰੰਥ ਸਾਹਿਬ ਦਾ ਉਪਯੋਗ ਨਾ ਕਰੋ। ਜੇ ਕੁਛ ਕਰਨਾ ਤੇ ਪੰਜਾਬ ਵਾਸਤੇ ਕਰੋ, ਸਿੱਖ ਕੌਮ ਵਾਸਤੇ ਕਰੋ। ਆਹ ਦੇਖੋ, ਅੱਜ ਸਾਡੇ ਪੰਜਾਬ ਦੇ ਵਿੱਚੋਂ ਬੜੇ ਬੱਚੇ ਜੇਹੜੇ ਉਹ ਲਾਪਤਾ ਹੁੰਦੇ ਨੇ। ਆਹ ਵੀ ਵਿਸਾਖੀ ਵਾਲੇ ਦਿਨ ਮੁੰਡਾ ਦਰਬਾਰ ਸਾਹਿਬੋਂ ਲਾਪਤਾ ਹੋਇਆ, ਇਸ ਤੇ ਕੋਈ ਗੱਲ ਨਹੀਂ ਕਰਦਾ। ਇੱਕ ਆਹ 22 ਸਾਲ ਦੀ ਗੁੱਡੀ ਦਰਬਾਰ ਸਾਹਿਬ ਤੋਂ ਲਾਪਤਾ ਹੋਈ। ਇੱਕ ਲੜਕੀ ਗੁਰਦਾਸਪੁਰ ਤੋਂ ਸਕੂਲੇ ਗਈ, ਲਾਪਤਾ ਹੋਈ, ਜਿਹਦੇ ਤੇ ਨਾ ਕੋਈ ਪ੍ਰਸ਼ਾਸਨ ਕਾਰਵਾਈ ਕਰਦਾ ਤੇ ਨਾ ਕੋਈ ਜਥੇਬੰਦੀਆਂ ਇਹ ਤੇ ਕਾਰਵਾਈ ਕਰਦੀ ਤੇ ਨਾ ਕੋਈ ਮੰਗ ਹੀ ਕਰ ਰਿਹਾ। ਔਰ ਜਿਹੜੇ ਧਰਮ ਪਰਿਵਰਤਨ ਹੋ ਰਹੇ ਆ, ਉਹਨਾਂ ਦੇ ਬਰਖਲਾਫ ਤੁਸੀਂ ਪ੍ਰਚਾਰ ਕਰੋ। ਪਤਿਤ ਹੋ ਰਹੇ ਆ ਜਿਹੜੇ ਸਿੱਖਾਂ ਦੇ ਬੱਚੇ, ਉਹਨਾਂ ਤੇ ਪ੍ਰਚਾਰ ਕਰੋ, ਉਹਨਾਂ ਨੂੰ ਪ੍ਰੇਰੋ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜੋ, ਬਾਣੀ ਬਾਣੇ ਨਾਲ ਜੋੜੋ। ਕੰਮ ਤੇ ਸਾਨੂੰ ਇਹ ਕਰਨੇ ਚਾਹੀਦੇ ਆ। ਇਹ ਥੋੜ੍ਹੀ ਕਿ ਉੱਠੇ ਤੇ ਚਲੋ ਸੁਖਬੀਰ ਸਿੰਘ ਬਾਦਲ ਦੇ ਘਰ ਦਾ ਘਿਰਾਓ ਕਰ ਦਿਓ, ਬਾਦਲਾਂ ਦਾ ਘਿਰਾਓ ਕਰ ਦਿਓ। ਜੋ ਕੰਮ ਅਕਾਲੀ ਸਰਕਾਰ ਦੇ ਵਿੱਚ ਸੰਘਰਸ਼ੀ ਬੰਦਿਆਂ ਦਾ, ਚਾਹੇ ਤੁਸੀਂ ਲਾ ਲਓ ਕਿ ਉਹ ਜੋਧਪੁਰ ਵਾਲੇ ਸਿੰਘ ਨੇ ਤੇ ਚਾਹੇ ਧਰਮੀ ਫੌਜੀ ਨੇ, ਇਹਨਾਂ ਸਾਰਿਆਂ ਦੀ ਜਿਹੜੀ ਉਹ ਬਾਂਹ ਫੜੀ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਔਰ ਪ੍ਰਕਾਸ਼ ਸਿੰਘ ਬਾਦਲ ਨੇ, ਅਕਾਲੀ ਦਲ ਨੇ ਫੜੀ। ਹੋਰ ਕਿਸੇ ਜਥੇਬੰਦੀ ਨੇ ਕੀਤਾ ਹੀ ਕੱਖ ਨਹੀਂ। ਘਰ ਭਰੇ ਨੇ, ਹੋਰ ਕੁਛ ਨਹੀਂ ਕੀਤਾ। ਅੱਜ ਵੀ ਮੈਂ ਤੁਹਾਨੂੰ ਦੱਸ ਦੇਵਾਂ ਕਿ 325 ਪਰਿਵਾਰ ਰੋਜੀ ਰੋਟੀ ਤੋਂ ਆਤਰ ਧੱਕੇ ਖਾ ਰਿਹਾ। ਕਈ ਤੇ ਵਿਚਾਰੇ ਜੋਧਪੁਰੀਆਂ ਦੇ ਪਰਿਵਾਰ ਦਵਾਈ ਖਾਣੋਂ ਹੀ ਮਰ ਗਏ ਨੇ। ਉਹਨਾਂ ਦੀਆਂ ਘਰ ਘਰ ਜਾ ਕੇ ਮੈਂ ਵੀਡੀਓ ਬਣਾਈਆਂ ਵਾ। ਉਹਨਾਂ ਵੱਲ ਧਿਆਨ ਦਿਓ, ਉਹਨਾਂ ਦੇ ਮਸਲੇ ਚੁੱਕੋ। ਤੇ ਜੋ ਧਰਮ ਵਾਸਤੇ ਪ੍ਰਚਾਰ ਕਰਨ ਦਾ ਸੰਸਥਾਵਾਂ ਦਾ ਹੱਕ ਬਣਦਾ, ਉਹ ਕਰੋ। ਸੁਖਬੀਰ ਸਿੰਘ ਬਾਦਲ ਦਾ ਘਿਰਾਓ ਨਾ ਕਰੋ, ਉਹਨਾਂ ਸਰਕਾਰਾਂ ਦਾ ਘਿਰਾਓ ਕਰੋ ਜਿਨ੍ਹਾਂ ਤੇ ਹੁਣ ਬੇਅਦਬੀਆਂ ਹੁੰਦੀਆਂ। ਹੋਰ ਅਸੀਂ ਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਚੱਟਾਨ ਵਾਂਗ ਖੜ੍ਹੇ, ਅਕਾਲੀ ਦਲ ਦੇ ਨਾਲ। ਅੱਜ ਜੇ ਕੁਛ ਜੋਧਪੁਰੀਏ ਰੋਟੀ ਖਾ ਰਹੇ ਨਾ, ਅੱਜ ਗੱਲਾਂ ਕਰਦੇ, ਔਰ ਮੈਂ ਇਹ ਵੀ ਗੱਲ ਕਹਿਣਾ ਕਿ ਸਾਡੇ ਜੋਧਪੁਰੀ ਵੀ ਇੱਕ ਕਿਰਤਘਣ ਨੇ। ਅਸੀਂ ਜਿੱਦਾਂ ਕਹਾਵਤ ਹੁੰਦੀ ਨਾ, ਜਿਹੜੀ ਥਾਲੀ 'ਚ ਖਾਣਾ ਉਸੇ 'ਚ ਛੇਕ ਕਰ ਦੇਣਾ, ਇਹ ਸਾਡੇ ਜੋਧਪੁਰੀਆਂ ਦੀ ਬੜੀ ਢੁਕਦੀ ਕਹਾਵਤ ਹੈ। ਅਸੀਂ ਕੀ ਕੀਤਾ, ਸਾਡੇ ਹੀ ਬੰਦਿਆਂ ਨੇ ਐਤਕੀਂ ਇਲੈਕਸ਼ਨ 'ਚ ਵੀ ਅਕਾਲੀ ਦਲ ਦਾ ਵਿਰੋਧ ਕੀਤਾ ਤੇ ਦੂਜੇ ਪਾਸੇ ਗਏ ਨੇ।
ਸੋ ਮੈਂ ਬਾਬਾ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਬਾਬਾ ਜੀ, ਸ਼੍ਰੋਮਣੀ ਅਕਾਲੀ ਦਲ ਨੇ ਟਕਸਾਲ ਦੇ ਬੰਦਿਆਂ ਨੂੰ ਵੀ ਨੋਮੀਨੇਟ ਕੀਤਾ ਸ਼੍ਰੋਮਣੀ ਕਮੇਟੀ ਦੇ ਮੈਂਬਰ, ਪਰ ਤੁਹਾਡੇ ਮੈਂਬਰਾਂ ਨੇ ਵੀ ਕਦੀ ਜੋਧਪੁਰੀਆਂ ਦੀ ਗੱਲ ਨਹੀਂ ਜੇ ਕੀਤੀ, ਕਿਸੇ ਗਰੀਬ ਦੀ ਗੱਲ ਨਹੀਂ ਜੇ ਕੀਤੀ। ਤੇ ਜੇ ਤੁਸੀਂ ਇਹ ਗੱਲ ਨੂੰ ਕਹਿੰਦੇ ਹੋ ਕਿ ਅਸੀਂ ਉੱਥੇ ਘਿਰਾਓ ਕਰਨਾ ਕਰਨਾ ਬਾਦਲ ਸਾਹਿਬ ਦੀ ਕੋਠੀ ਦਾ, ਬਾਦਲ ਸਾਹਿਬ ਦੇ ਘਰ ਦਾ, ਤੇ ਮੈਂ ਸਖਤ ਸ਼ਬਦਾਂ ਵਿੱਚ ਤੁਹਾਡੀ ਨਿਖੇਧੀ ਕਰਦਾ, ਟਕਸਾਲ ਦੀ ਨਿਖੇਧੀ ਕਰਦਾ। ਔਰ ਇਹ ਤੁਹਾਨੂੰ ਕੰਮ ਸੋਭਾ ਨਹੀਂ ਦਿੰਦਾ। ਔਰ ਮੈਂ ਬਹੁਤ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਕਿ ਤੁਹਾਨੂੰ ਇਹ ਕੰਮ ਕਰਨਾ ਨਹੀਂ ਚਾਹੀਦਾ। ਤੁਹਾਨੂੰ ਚਾਹੀਦਾ ਕਿ ਪੰਜਾਬ ਦੇ ਤੇ ਪੰਜਾਬੀਅਤ ਦੇ ਵਾਸਤੇ, ਪੰਥ ਵਾਸਤੇ ਜਿਹੜੇ ਕੰਮ ਨੇ ਉਹ ਕੰਮ ਕਰੋ, ਲੋਕਾਂ ਦੀ ਆਵਾਜ਼ ਬਣੋ। ਜਿਹੜੇ ਬੱਚੇ ਲਾਪਤਾ ਹੋਣ ਡੇ, ਉਹਨਾਂ ਦਾ ਮਸਲਾ ਚੁੱਕੋ। ਜਿਹੜੇ ਪਤਿਤ ਹੋਣ ਡੇ ਆ, ਉਹਨਾਂ ਨੂੰ ਗੁਰੂ ਘਰ ਦੇ ਨਾਲ ਜੋੜੋ, ਉਹਨਾਂ ਨੂੰ ਅੰਮ੍ਰਿਤ ਛਕਾਓ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ, ਪੰਜਾਬ ਕੈਨੇਡਾ ਜਾ ਵਸਿਆ, ਅੱਜ ਤੋਂ 10 ਸਾਲਾਂ ਨੂੰ ਇਹ ਆਮ ਕਹਾਵਤ ਬਣ ਜੂਗੀ ਕਿ कभी ये पंजाब हुआ करता था। ਅੱਜ ਜੋ ਪੰਜਾਬੀਆਂ ਦੇ ਹਾਲਾਤ ਨੇ, ਇਹ ਤੁਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹੋ। ਅੱਜ ਜਿਹੜੇ ਉੱਠਦਾ ਉਹ ਬਾਹਰ ਨੂੰ ਜਾਂਦਾ ਪ੍ਰਚਾਰ ਕਰਨ, ਬਾਹਰੋਂ ਸਿਰਫ ਪੈਸੇ ਨਾਲ ਪਿਆਰ ਆ, ਹੋਰ ਕਿਸੇ ਦੇ ਨਾਲ ਨਹੀਂ ਜੇ। ਦੇਖੋ ਭਾਈ, ਜੇ ਤੇ ਤੁਸੀਂ ਵਿਰੋਧਤਾ ਕਰੋਗੇ ਬਾਦਲ ਸਾਹਿਬ ਦੀ, ਤੇ ਮੈਂ ਤੁਹਾਡੀ ਵਿਰੋਧਤਾ ਕਰੂੰਗਾ, ਕਿਉਂਕਿ ਬਾਦਲ ਸਾਹਿਬ ਨੇ ਜੋਧਪੁਰੀਆਂ ਦੀ ਬਹੁਤ ਮਦਦ ਕੀਤੀ ਹੈ। ਅਗਰ ਉਹ ਬਾਂਹ ਨਾ ਫੜਦੇ ਤੇ ਕਈ ਜੋਧਪੁਰੀਏ ਜਿਹੜੇ ਅੱਜ ਰੋਟੀ ਖਾ ਰਹੇ, ਇਹ ਵੀ ਨਾ ਖਾਂਦੇ। ਸੋ ਮੇਰੀ ਬੇਨਤੀ ਪ੍ਰਵਾਨ ਕਰਨੀ ਕਿ ਇਸ ਫੈਸਲੇ ਤੇ ਮੁੜ ਵਿਚਾਰ ਕਰੋ ਔਰ ਇਹਨੂੰ ਕੈਂਸਲ ਕਰੋ। ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉਹ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਨੇ ਬਾਬਾ ਹਰਨਾਮ ਸਿੰਘ ਹੁਣੀ, ਉਹਨਾਂ ਨੂੰ ਕਹਿਣ ਕਿ ਇਹ ਜਿਹੜਾ ਜਿੱਥੇ ਤੁਸੀਂ ਜਾਂਦੇ ਹੋ, ਧਰਨੇ ਲਾਉਂਦੇ, ਉੱਥੇ ਪਾਠ ਵਾਲੀ ਜਿਹੜੀ ਪਰੰਪਰਾ, ਇਹਨੂੰ ਬੰਦ ਕਰਨਾ ਚਾਹੀਦਾ। ਇਹ ਥੋੜ੍ਹੀ ਕਿ ਹੁਣ ਮੇਰਾ ਨਿੱਜੀ ਸਵਾਰਥ ਵਾ ਤੇ ਮੈਂ ਵੀ ਹੁਣ ਗ੍ਰੰਥੀ ਹਾਂ, ਮੈਂ ਗੁਟਕਾ ਲੈ ਕੇ ਬਹਿ ਜਾਂ, ਮੈਂ ਪੋਥੀ ਲੈ ਕੇ ਬਹਿ ਜਾਂ, ਤੇ ਜੇ ਕਿਸੇ ਨੇ ਮੇਰੇ ਚਾਰ ਮਾਰ ਦਿੱਤੀਆਂ ਤੇ ਮੈਂ ਕਹੂੰਗਾ ਜੀ ਉਹ ਵੇਖੋ ਜੀ, ਉਹ ਤੇ ਸ਼ਾਂਤਮਈ ਬੈਠਾ ਜੀ, ਮੈਨੂੰ ਕੁੱਟ ਦਿੱਤਾ। ਸੋ ਗੁਰਬਾਣੀ ਦਾ ਆਸਰਾ ਲੈ ਕੇ ਆਪਣੇ ਨਿੱਜੀ ਸਵਾਰਥ ਨਾ ਹੱਲ ਕਰੋ ਤੇ ਸਿੱਖ ਕੌਮ ਨੂੰ ਬਰਬਾਦ ਨਾ ਕਰੋ ਤੇ ਨਾ ਕਰਵਾਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।